ਲੋਕ ਸਭਾ ਚੋਣਾਂ ਵਾਲਾ ਤਾਂ ਵਾਜਾ ਵੱਜ ਹਟਿਆ ਤੇ ਹੁਣ ਵਾਰੀ ਹੈ ਪੰਜਾਬ ਦੇ ਵਿੱਚ ਹੋਣ ਵਾਲੀਆਂ ਉਪ ਚੋਣਾਂ ਦੀ। ਇਹਨਾਂ ਉਪ ਚੋਣਾਂ ਨੂੰ ਲੈ ਕੇ ਬੜੀ ਇੰਟਰਸਟਿੰਗ ਗੱਲ ਸਾਹਮਣੇ ਆ ਰਹੀ ਹੈ। ਸੂਤਰਾਂ ਦੇ ਹਵਾਲੇ ਨਾਲ ਤੇ ਮੀਡੀਆ ਦੇ ਖੁੰਡਾਂ ਦੇ ਉੱਤੇ ਇਹ ਚਰਚਾ ਆਮ ਹੋ ਗਈ ਕਿ ਸੁਖਬੀਰ ਸਿੰਘ ਬਾਦਲ ਉਪ ਚੋਣ ਲੜਨਗੇ। ਮਾਮਲਾ ਇਹ ਹੈ ਕਿ ਕਿਹੜੇ ਵਿਧਾਨ ਸਭਾ ਹਲਕੇ ਤੋਂ ਉਪ ਚੋਣ ਲੜੀ ਜਾਣੀ ਹੈ, ਤੁਹਾਨੂੰ ਉਹ ਦੱਸਦੇ ਹਾਂ। ਤੁਸੀਂ ਜੁੜੇ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਦਰਅਸਲ ਪੰਜਾਬ ਦੇ ਵਿੱਚ ਲਗਭਗ ਚਾਰ ਉਪ ਚੋਣਾਂ ਤੈਅ ਪਾ ਗਈਆਂ ਨੇ। ਪਹਿਲੀ ਡੇਰਾ ਬਾਬਾ ਨਾਨਕ, ਜਿੱਥੋਂ ਸੁਖਜਿੰਦਰ ਸਿੰਘ ਰੰਧਾਵਾ ਮੌਜੂਦਾ ਵਿਧਾਇਕ ਸੀ ਕਾਂਗਰਸ ਦੇ, ਉਹ ਹੁਣ ਗੁਰਦਾਸਪੁਰ ਤੋਂ ਲੋਕ ਸਭਾ ਮੈਂਬਰ ਬਣ ਗਏ ਨੇ। ਦੂਜੀ ਚੱਬੇਵਾਲ, ਜਿੱਥੋਂ ਕਾਂਗਰਸ ਦੇ ਵਿਧਾਇਕ ਰਹੇ ਡਾਕਟਰ ਰਾਜਕੁਮਾਰ ਚੱਬੇਵਾਲ, ਹੁਣ ਉਹ ਆਮ ਆਦਮੀ ਪਾਰਟੀ ਦੀ ਟਿਕਟ ਤੇ ਲੋਕ ਸਭਾ ਦੇ ਮੈਂਬਰ ਬਣ ਗਏ ਹੁਸ਼ਿਆਰਪੁਰ ਤੋਂ। ਦੂਜੀ ਜਿਹੜੀ ਸੀਟ ਹੈ ਉਹ ਤੀਜੀ ਸੀਟ ਹੈ ਯਾਨੀ ਕਿ ਬਰਨਾਲਾ, ਜਿੱਥੋਂ ਆਮ ਆਦਮੀ ਪਾਰਟੀ ਦੇ ਐਮਐਲਏ ਤੇ ਮੰਤਰੀ ਗੁਰਮੀਤ ਸਿੰਘ ਮੀਤ ਹੇਅਰ ਜਿਹੜੇ ਆ ਉਹ ਸੰਗਰੂਰ ਤੋਂ ਲੋਕ ਸਭਾ ਮੈਂਬਰ ਬਣ ਗਏ। ਤੇ ਤੀਜੀ ਗਿੱਦੜਬਾਹਾ, ਗਿੱਦੜਬਾਹਾ ਸੀਟ ਦੇ ਉੱਤੋਂ ਰਾਜਾ ਵੜਿੰਗ ਐਮਐਲਏ ਸੀ, ਵਿਧਾਇਕ ਸੀਗੇ ਕਾਂਗਰਸ ਦੇ, ਕਾਂਗਰਸ ਦੇ ਸੂਬਾ ਪ੍ਰਧਾਨ ਨੇ, ਹੁਣ ਉਹ ਲੁਧਿਆਣਾ ਤੋਂ ਲੋਕ ਸਭਾ ਮੈਂਬਰ ਬਣ ਗਏ। ਇਸ ਕਰਕੇ ਇਹ ਸੀਟਾਂ ਹੋ ਰਹੀਆਂ ਨੇ ਪੰਜਾਬ ਦੇ ਵਿੱਚ ਖਾਲੀ। ਤਾਂ ਇਸੇ ਕਰਕੇ ਚਰਚਾ ਇਹ ਹੈ ਕਿ ਸੁਖਬੀਰ ਸਿੰਘ ਬਾਦਲ ਗਿੱਦੜਬਾਹਿਓਂ ਕਿਸਮਤ ਅਜਮਾ ਸਕਦੇ ਆ। ਗਿੱਦੜਬਾਹਾ ਸੀਟ ਉਹਨਾਂ ਦੇ ਪਿਤਾ ਪ੍ਰਕਾਸ਼ ਸਿੰਘ ਬਾਦਲ ਦੀ ਪਰੰਪਰਾਗਤ ਸੀਟ ਰਹੀ ਹੈ। ਰਾਜਾ ਵੜਿੰਗ ਦੇ ਤਿੰਨ ਵਾਰ ਜਿੱਤਣ ਤੋਂ ਪਹਿਲਾਂ ਲਗਾਤਾਰ ਅਕਾਲੀ ਦਲ ਜਿੱਤਦਾ ਆ ਰਿਹਾ ਸੀ। ਪਹਿਲਾਂ ਪ੍ਰਕਾਸ਼ ਸਿੰਘ ਬਾਦਲ, ਗੁਰਦਾਸ ਬਾਦਲ, ਮਨਪ੍ਰੀਤ ਬਾਦਲ ਲਗਾਤਾਰ ਜਿੱਤਦੇ ਆ ਰਹੇ ਸੀ। ਦੋ ਹਜ਼ਾਰ ਬਾਰਾਂ ਦੇ ਵਿੱਚ ਮਨਪ੍ਰੀਤ ਬਾਦਲ ਜਦੋਂ ਅਲੱਗ ਹੋਏ, ਪੀਪੀ ਪੀਪਲਜ਼ ਪਾਰਟੀ ਆ ਪੰਜਾਬ ਬਣਾਈ, ਤਾਂ ਉਦੋਂ ਜਿਹੜਾ ਪਹਿਲੀ ਵਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਦਾ ਦਾਅ ਲੱਗਿਆ, ਫਿਰ ਉਹਨਾਂ ਦਾ ਇਹ ਦਾਅ ਲਗਾਤਾਰ ਲੱਗਦਾ ਰਿਹਾ ਤੇ ਤਿੰਨ ਵਾਰ ਉਹ ਉੱਥੋਂ ਜਿੱਤ ਚੁੱਕੇ ਨੇ। ਹੁਣ ਚਰਚਾ ਇਹ ਹੈ ਕਿ ਸੁਖਬੀਰ ਸਿੰਘ ਬਾਦਲ ਕਿਉਂਕਿ ਲੋਕ ਸਭਾ ਚੋਣ ਵੀ ਨਹੀਂ ਲੜੀ ਉਹਨਾਂ ਨੇ ਤੇ ਵਿਧਾਨ ਸਭਾ ਉਹ ਹਾਰ ਗਈ ਸੀ, ਤੇ ਚਰਚਾ ਇਹ ਹੈ ਕਿ ਗਿੱਦੜਬਾਹਿਓਂ ਉਹ ਦੁਬਾਰਾ ਚੋਣ ਲੜ ਸਕਦੇ ਆ, ਉਪ ਚੋਣ ਹੋਣੀ ਹੈ, ਉਹ ਚੋਣ ਲੜ ਸਕਦੇ ਆ। ਜੇਕਰ ਸੁਖਬੀਰ ਬਾਦਲ ਚੋਣ ਲੜਦੇ ਆ ਤਾਂ ਗਿੱਦੜਬਾਹੇ ਦੀ ਉਪ ਚੋਣ ਜਿਹੜੀ ਆ ਪੰਜਾਬ ਦਾ ਕੇਂਦਰ ਬਣ ਜੂਗੀ। ਹਰ ਕਿਸੇ ਦੀ ਅੱਖ ਇਸ ਗੱਲ ਤੇ ਟਿਕ ਜਾਣੀ ਹੈ ਕਿ ਕੀ ਸੁਖਬੀਰ ਬਾਦਲ ਚੋਣ ਜਿੱਤਦੇ ਆ ਜਾਂ ਨਹੀਂ। ਇਹ ਚਰਚਾ ਕਿੱਥੋਂ ਸ਼ੁਰੂ ਹੋਈ? ਇਹ ਚਰਚਾ ਲਗਾਤਾਰ ਖੁੰਡਾਂ ਤੇ ਸ਼ੁਰੂ ਹੋ ਚੁੱਕੀ ਹੈ। ਪੰਜਾਬ ਦੇ ਮੰਨੇ ਪਰਮੰਨੇ ਸਿਆਸੀ ਟਿੱਪਣੀਕਾਰ ਪੰਜਾਬ ਦੇ ਮੰਨੇ ਪਰਮੰਨੇ ਸਿਆਸੀ ਟਿੱਪਣੀਕਾਰ ਮਿੰਟੂ ਗੁਰਸਰੀਆ, ਜੋ ਕਿ ਗਿੱਦੜਬਾਹਾ ਮਲੋਟ ਇਲਾਕੇ ਦੇ ਰਹਿਣ ਵਾਲੇ ਵੀ ਹੈ, ਉਹਨਾਂ ਤੋਂ ਵੱਧ ਕੇ ਇਸ ਮਾਮਲੇ ਦੇ ਵਿੱਚ ਮੈਂ ਸਮਝਦਾ ਕਿ ਜੇਕਰ ਉਹ ਖਬਰ ਲੈ ਕੇ ਆ ਰਿਹਾ ਤਾਂ ਕੋਈ ਹੋਰ ਉੱਤੇ ਕਿੰਤੂ ਪਰੰਤੂ ਨਹੀਂ ਛੇਤੀ ਕੀਤਾ ਜਾ ਸਕਦਾ, ਕਿਉਂਕਿ ਉਹਨਾਂ ਦੇ ਸੂਤਰ ਉੱਥੇ ਬਹੁਤ ਸਟਰੋਂਗ ਨੇ, ਖਾਸ ਕਰਕੇ ਅਕਾਲੀ ਦਲ ਦੇ ਵਿੱਚ। ਉਹ ਲੰਬਾ ਸਮਾਂ ਮਲੋਟ ਨੂੰ ਕਵਰ ਕਰਦੇ ਰਹੇ ਨੇਗੇ ਨਵੇਂ ਜ਼ਮਾਨੇ ਦੇ ਅੰਦਰ, ਤਾਂ ਉਹਨਾਂ ਦੇ ਸੂਤਰਾਂ ਤੇ ਪ੍ਰਸ਼ਨ ਉਠਾਉਣਾ ਕੋਈ ਸੌਖੀ ਗੱਲ ਨਹੀਂ ਹੋ ਸਕਦੀ। ਤਾਂ ਇਹ ਚਰਚਾ ਹੈ ਕਿ ਸੁਖਬੀਰ ਸਿੰਘ ਬਾਦਲ ਗਿੱਦੜਬਾਹਾ ਤੋਂ ਉਪ ਚੋਣ ਲੜਨ ਦੇ ਲਈ ਤਿਆਰ ਨੇ। ਕਾਂਗਰਸ ਕਿਹਨੂੰ ਚੋਣ ਲੜਾਉਂਦੀ ਹੈ, ਮਸਲਾ ਇਹ ਹੈ। ਕਾਂਗਰਸ ਕੀ ਰਾਜਾ ਵੜਿੰਗ ਦੀ ਪਤਨੀ ਅਮਰਤਾ ਵੜਿੰਗ ਨੂੰ ਚੋਣ ਲੜਾਉਂਦੀ ਹੈ? ਸੂਤਰ ਤਾਂ ਦੱਸਦੇ ਆ ਕਿ ਵਾਅਦਾ ਤਾਂ ਇਹੀ ਹੋਇਆ ਸੀ ਕਿ ਬੀਬਾ ਬਠਿੰਡਾ ਤੋਂ ਚੋਣ ਲੜਨ ਲਈ ਚਾਹੁੰਦੇ ਸਨ, ਤਾਂ ਉਹਨਾਂ ਨੂੰ ਸਮਝਾਇਆ ਗਿਆ ਕਿ ਇੱਦਾਂ ਇੱਦਾਂ ਆਪਾਂ ਇੱਦਾਂ ਕਰਦੇ ਹਾਂ ਤੇ ਫਿਰ ਇੱਦਾਂ ਹੋ ਜਾਊਗਾ।
ਤਾਂ ਇਹ ਚੀਜ਼ ਹੈ, ਆਮ ਆਦਮੀ ਪਾਰਟੀ ਕਿਹਨੂੰ ਮੈਦਾਨ 'ਚ ਉਤਾਰਦੀ ਹੈ, ਇਹ ਵੀ ਦੇਖਣ ਵਾਲੀ ਗੱਲ ਹੋਵੇਗੀ। ਪਰ ਕੁੱਲ ਮਿਲਾ ਕੇ ਗੱਲ ਇਹ ਹੈ ਕਿ ਸੁਖਬੀਰ ਸਿੰਘ ਬਾਦਲ ਦੇ ਚੋਣ ਲੜਨ ਦੇ ਨਾਲ ਪੰਜਾਬ ਦੀਆਂ ਉਪ ਚੋਣਾਂ ਦਾ ਜਿਹੜਾ ਮੰਜ਼ਰ ਚੱਲਣਾ ਹੈ, ਉਹ ਬੜਾ ਰੋਚਕ ਬਣ ਜਾਣਾ।